ਸਾਡੇ ਨਾ ਇੱਥੇ ਸੰਤ ਸੀ ਆਪਣੇ ਨਰੈਣ ਸਿੰਘ ਜੀ ਮੋਨੀ ਜੀ ਕਹਿੰਦੇ ਸੀ ਉਹਨਾਂ ਨੂੰ, ਮੋਹਾਲੀ ਵਾਲੇ ਸੰਤ। ਵੱਡਾ ਵੱਡਾ ਦਾੜ੍ਹਾ ਸੀ, ਬੜੇ ਸੁਨੱਖੇ ਸੀ। ਤੇ ਉਹ ਇੱਕ ਵਾਰੀ ਮੈਂ ਉਹਨਾਂ ਦੇ ਅਸਥਾਨ ਤੇ ਗਿਆ, ਮੈਨੂੰ ਮਿਲੇ ਬੜਾ ਪਿਆਰ ਨਾਲ। ਇੱਕ ਵਾਰ ਮੈਂ ਦੀਵਾਨ ਤੋਂ ਲੇਟ ਹੋਇਆ, ਸਵੇਰੇ 4 ਵਜੇ ਪੈ ਗਿਆ ਆ ਕੇ, ਇੱਥੇ ਬਾਹਰ ਬਹਿ ਗਏ ਆ ਕੇ ਬਾਹਰ। ਤੇ ਸੰਗਤ ਉਹਨਾਂ ਨੂੰ ਕਹਿੰਦੇ, ਠਾਇਓ ਨਾ ਬਈ, ਪਏ ਰਹਿਣ ਦਿਓ, ਆਪਾਂ ਠਾਉਣਾ ਨਹੀਂ। ਸੰਗਤ ਨੇੜੇ ਨੇੜੇ ਦੀ ਇਕੱਠੀ ਹੋ ਗਈ, ਫਤਿਹਪੁਰ ਦੇ, ਸ਼ੇਖੂਪੁਰ ਦੇ ਲੋਕ ਸਾਰੇ ਉਹਨਾਂ ਦੇ ਆਲੇ ਦੁਆਲੇ ਬੈਠੇ, ਐਦਾਂ ਸਾਰਿਆਂ ਦੇ ਵਿੱਚ ਬੈਠੇ ਹੋਏ। ਤੇ ਮੈਨੂੰ ਪਤਾ ਲੱਗ ਗਿਆ, ਮੈਂ ਫਟਾਫਟ ਛੇਤੀ ਛੇਤੀ ਪਾਣੀ ਜਿਹਾ ਸਿੱਟ ਕੇ ਉੱਤੇ ਆ ਗਿਆ ਬਾਹਰ, ਐਦਾਂ ਹੀ ਮੜਾਸਾ ਜਿਹਾ ਮਾਰਿਆ ਹੋਇਆ। ਐਦਾਂ ਸਾਰਿਆਂ ਵਿੱਚ ਬੈਠੇ ਕਹਿੰਦੇ, ਡਮਰੂ ਸੁਣਿਆ? ਕਹਿੰਦੇ ਜੀ ਸੁਣਿਆ। ਕਹਿੰਦੇ ਢੋਲ ਸੁਣਿਆ? ਕਹਿੰਦੇ ਸੁਣਿਆ। ਕਹਿੰਦੇ ਡਮਰੂ ਹੁੰਦਾ ਢੋਲ ਦਾ ਬੱਚਾ। ਉਹ ਕਹਿੰਦੇ ਡਮਰੂ ਹੁੰਦਾ ਢੋਲ ਦਾ ਬੱਚਾ। ਕਹਿੰਦੇ ਹਾਂਜੀ। ਕਹਿੰਦੇ ਇਹ ਨਾ ਜਿਹੜਾ ਬੰਦਾ, ਮੈਂ ਉਦੋਂ ਇਹ ਦੋ ਹੀ ਦੋ ਤਿੰਨ ਕਮਰੇ ਸੀ ਇੱਥੇ, ਕਹਿੰਦੇ ਇਹ ਹੈਗਾ ਅਜੇ ਡਮਰੂ, ਇਹਦੀ ਆਵਾਜ਼ ਜਾਂਦੀ ਹੈ ਆ ਨੇੜੇ ਨੇੜੇ ਦੇ ਨੇ ਪਿੰਡਾਂ 'ਚ ਦੀਵਾਨ ਲਾਉਂਦਾ। ਕਹਿੰਦੇ ਹਾਂ। ਕਹਿੰਦੇ ਫਿਰ ਇਹ ਡਮਰੂ ਤੋਂ ਹੌਲੀ ਹੌਲੀ ਢੋਲ ਬਣੂ। ਉਹ ਕਹਿੰਦੇ ਇਹ ਢੋਲ ਬਣੂ, ਇਹਦੀ ਆਵਾਜ਼ ਫਿਰ ਸਾਰੀ ਦੁਨੀਆ ਤੱਕ ਜਾਊ। ਇਹ ਉਹਨਾਂ ਨੇ ਕਿਹਾ। ਮੈਂ ਉਹ ਥੱਲੇ ਬੈਠਾ, ਮੈਂ ਸੋਚੀ ਜਾਵਾਂ ਵੀ ਯਾਰ ਕਿਹੜਾ ਢੋਲ ਹੈ ਬਈ, ਅਸੀਂ ਤੇ ਕਿੱਥੇ ਆਹ ਕੁਝ ਕਰਨ ਵਾਲੇ। ਮਤਲਬ ਐਦਾਂ ਹੀ ਹੁੰਦਾ ਨਾ। ਯੂਟਿਲਿਟੀ ਟਰਾਲਾ ਸੀ, ਗੱਡੀ ਜਿਪਸੀ ਸੀ ਇੱਕ, ਮਤਲਬ ਅਸੀਂ ਕਿਹੜੇ ਢੋਲ ਡਰਮ ਢੋਲ ਬਣਾਂਗੇ। ਪਰ ਸੱਚੀ ਖੇਡ ਇਦਾਂ ਦੀ ਵਰਤੀ। ਅਸੀਂ ਅੰਮ੍ਰਿਤ ਸੰਚਾਰ ਸ਼ੁਰੂ ਕੀਤਾ, ਜੈਕਾਰੇ ਲਾਉਣੇ, ਮੈਂ ਕਹਿੰਦਾ ਇਸ ਸਾਲ ਵਿੱਚ ਕੁਝ ਹੋਰ, ਅਗਲੇ ਸਾਲ 'ਚ ਹੋਰ। ਲੋਕ ਤੇ ਨਾ ਵੇਖੋ ਐ ਜਹਾਜ਼ ਤਾਂ ਐ ਜਾਂਦਾ, ਐ ਐ ਚੜ੍ਹਦਾ, ਅਸੀਂ ਐ ਚੜ੍ਹੇ ਸੀ ਸਿੱਧਾ ਹੀ ਐ, ਮਤਲਬ।